ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਲੰਧਰ ਵੈਸਟ, ਜਲੰਧਰ ਪੱਛਮੀ ਤੋਂ ਦਸ ਜੁਲਾਈ ਨੂੰ ਜਿਮਨੀ ਚੋਣ ਹੋ ਰਹੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਬੇਹੱਦ ਇਮਾਨਦਾਰ, ਸਾਊ ਤੇ ਸੇਵਾ ਕਰਨ ਵਾਲੇ ਸ਼੍ਰੀ Mohinder Bhagat ਜੀ ਸਾਡੀ ਪਾਰਟੀ ਦੇ ਉਮੀਦਵਾਰ ਨੇ। ਈਵੀਐਮ ਜਿਹੜੀ ਹੈ, ਮਸ਼ੀਨ ਹੈ, ਉਹਦੇ ਵਿੱਚ ਉਹਨਾਂ ਦਾ ਚੋਣ ਨਿਸ਼ਾਨ ਤੇ ਨਾਮ ਜਿਹੜਾ ਹੈ ਫੋਟੋ ਸਮੇਤ, ਉਹ ਪੰਜਵੇਂ ਨੰਬਰ ਤੇ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਜਲੰਧਰ ਪੱਛਮੀ ਦੇ ਸਾਰੇ ਸੂਝਵਾਨ ਵੋਟਰਾਂ ਨੂੰ ਬੇਨਤੀ ਕਰਦਾ ਕਿ ਆਪਣੇ ਹਲਕੇ ਦੇ ਵਿਕਾਸ ਵਾਸਤੇ ਦਸ ਜੁਲਾਈ ਨੂੰ ਪੰਜ ਨੰਬਰ ਦਾ ਬਟਨ ਦੱਬ ਕੇ Mohinder Bhagat ਜੀ ਨੂੰ ਜਿਤਾਓ ਤੇ ਆਪਣੇ ਇਲਾਕੇ ਦਾ ਵਿਕਾਸ ਕਰਾਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਲੰਧਰ ਵੈਸਟ, ਜਲੰਧਰ ਪੱਛਮੀ ਤੋਂ ਦਸ ਜੁਲਾਈ ਨੂੰ ਜਿਮਨੀ ਚੋਣ ਹੋ ਰਹੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਬੇਹੱਦ ਇਮਾਨਦਾਰ, ਸਾਊ ਤੇ ਸੇਵਾ ਕਰਨ ਵਾਲੇ ਸ਼੍ਰੀ Mohinder Bhagat ਜੀ ਸਾਡੀ ਪਾਰਟੀ ਦੇ ਉਮੀਦਵਾਰ ਨੇ। ਈਵੀਐਮ ਜਿਹੜੀ ਹੈ, ਮਸ਼ੀਨ ਹੈ, ਉਹਦੇ ਵਿੱਚ ਉਹਨਾਂ ਦਾ ਚੋਣ ਨਿਸ਼ਾਨ ਤੇ ਨਾਮ ਜਿਹੜਾ ਹੈ ਫੋਟੋ ਸਮੇਤ, ਉਹ ਪੰਜਵੇਂ ਨੰਬਰ ਤੇ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਜਲੰਧਰ ਪੱਛਮੀ ਦੇ ਸਾਰੇ ਸੂਝਵਾਨ ਵੋਟਰਾਂ ਨੂੰ ਬੇਨਤੀ ਕਰਦਾ ਕਿ ਆਪਣੇ ਹਲਕੇ ਦੇ ਵਿਕਾਸ ਵਾਸਤੇ ਦਸ ਜੁਲਾਈ ਨੂੰ ਪੰਜ ਨੰਬਰ ਦਾ ਬਟਨ ਦੱਬ ਕੇ Mohinder Bhagat ਜੀ ਨੂੰ ਜਿਤਾਓ ਤੇ ਆਪਣੇ ਇਲਾਕੇ ਦਾ ਵਿਕਾਸ ਕਰਾਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਲੰਧਰ ਵੈਸਟ, ਜਲੰਧਰ ਪੱਛਮੀ ਤੋਂ ਦਸ ਜੁਲਾਈ ਨੂੰ ਜਿਮਨੀ ਚੋਣ ਹੋ ਰਹੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਬੇਹੱਦ ਇਮਾਨਦਾਰ, ਸਾਊ ਤੇ ਸੇਵਾ ਕਰਨ ਵਾਲੇ ਸ਼੍ਰੀ Mohinder Bhagat ਜੀ ਸਾਡੀ ਪਾਰਟੀ ਦੇ ਉਮੀਦਵਾਰ ਨੇ। ਈਵੀਐਮ ਜਿਹੜੀ ਹੈ, ਮਸ਼ੀਨ ਹੈ, ਉਹਦੇ ਵਿੱਚ ਉਹਨਾਂ ਦਾ ਚੋਣ ਨਿਸ਼ਾਨ ਤੇ ਨਾਮ ਜਿਹੜਾ ਹੈ ਫੋਟੋ ਸਮੇਤ, ਉਹ ਪੰਜਵੇਂ ਨੰਬਰ ਤੇ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਜਲੰਧਰ ਪੱਛਮੀ ਦੇ ਸਾਰੇ ਸੂਝਵਾਨ ਵੋਟਰਾਂ ਨੂੰ ਬੇਨਤੀ ਕਰਦਾ ਕਿ ਆਪਣੇ ਹਲਕੇ ਦੇ ਵਿਕਾਸ ਵਾਸਤੇ ਦਸ ਜੁਲਾਈ ਨੂੰ ਪੰਜ ਨੰਬਰ ਦਾ ਬਟਨ ਦੱਬ ਕੇ Mohinder Bhagat ਜੀ ਨੂੰ ਜਿਤਾਓ ਤੇ ਆਪਣੇ ਇਲਾਕੇ ਦਾ ਵਿਕਾਸ ਕਰਾਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਲੰਧਰ ਵੈਸਟ, ਜਲੰਧਰ ਪੱਛਮੀ ਤੋਂ ਦਸ ਜੁਲਾਈ ਨੂੰ ਜਿਮਨੀ ਚੋਣ ਹੋ ਰਹੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਬੇਹੱਦ ਇਮਾਨਦਾਰ, ਸਾਊ ਤੇ ਸੇਵਾ ਕਰਨ ਵਾਲੇ ਸ਼੍ਰੀ Mohinder Bhagat ਜੀ ਸਾਡੀ ਪਾਰਟੀ ਦੇ ਉਮੀਦਵਾਰ ਨੇ। ਈਵੀਐਮ ਜਿਹੜੀ ਹੈ, ਮਸ਼ੀਨ ਹੈ, ਉਹਦੇ ਵਿੱਚ ਉਹਨਾਂ ਦਾ ਚੋਣ ਨਿਸ਼ਾਨ ਤੇ ਨਾਮ ਜਿਹੜਾ ਹੈ ਫੋਟੋ ਸਮੇਤ, ਉਹ ਪੰਜਵੇਂ ਨੰਬਰ ਤੇ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਜਲੰਧਰ ਪੱਛਮੀ ਦੇ ਸਾਰੇ ਸੂਝਵਾਨ ਵੋਟਰਾਂ ਨੂੰ ਬੇਨਤੀ ਕਰਦਾ ਕਿ ਆਪਣੇ ਹਲਕੇ ਦੇ ਵਿਕਾਸ ਵਾਸਤੇ ਦਸ ਜੁਲਾਈ ਨੂੰ ਪੰਜ ਨੰਬਰ ਦਾ ਬਟਨ ਦੱਬ ਕੇ Mohinder Bhagat ਜੀ ਨੂੰ ਜਿਤਾਓ ਤੇ ਆਪਣੇ ਇਲਾਕੇ ਦਾ ਵਿਕਾਸ ਕਰਾਓ। ਸਤਿ ਸ਼੍ਰੀ ਅਕਾਲ।